ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਬਣੀ ਆ, ਉਦੋਂ ਤੋਂ ਲਗਾਤਾਰ ਇਹ ਉਪਰਾਲੇ ਰਹੇ ਨੇ ਵੀ ਸਕੂਲੀ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੀ ਤੇ ਨਾਲ ਸਕਿੱਲ ਜਿਹੜੀ ਟ੍ਰੇਨਿੰਗ ਆ ਜਾਂ ਪੜ੍ਹਾਈ ਆ, ਉਹ ਵੀ ਕਰਾਈ ਜਾਵੇ, ਤਾਂ ਕਿ ਜਿਹੜੇ ਬੱਚੇ ਨੇ ਉਹ ਆਪਣੇ ਪੈਰਾਂ 'ਤੇ ਸ਼ੁਰੂ ਦੇ ਵਿੱਚ ਹੀ ਖੜ੍ਹੇ ਹੋ ਸਕਣ। ਇਹ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ, ਮੈਂ ਇਹਨਾਂ ਦਾ ਧੰਨਵਾਦੀ ਵੀ ਹਾਂ ਤੇ ਬਹੁਤ ਬਹੁਤ ਮੁਬਾਰਕਾਂ, ਤੇ ਪਰਮਾਤਮਾ ਅੱਗੇ ਮੈਂ ਅਰਦਾਸ ਵੀ ਕਰਦਾ ਵੀ ਇਹਨਾਂ ਨੂੰ ਥੱਕਣ ਨਾ ਦੇਵੇ। ਇਹ ਕਹਿੰਦੇ ਅਸੀਂ ਥੱਕ ਗਏ, ਮੈਂ ਥੱਕੇ ਨਹੀਂ ਇਹ, ਕਿਉਂਕਿ ਥੱਕਣ ਵਾਲੇ ਇਹ ਹੈ ਹੀ ਨਹੀਂ। ਤੇ ਪਰਮਾਤਮਾ ਇਹਨਾਂ ਨੂੰ ਸ਼ਕਤੀ ਦੇਵੇ ਵੀ ਇਹ ਲਗਾਤਾਰ ਇੱਦਾਂ ਹੀ ਜਿਹੜੇ ਇਹ ਖੇਡ ਮੇਲੇ ਦੇ ਆਯੋਜਨ ਕਰਦੇ ਰਹਿਣ। ਮੈਂ ਹਮੇਸ਼ਾ ਹੀ ਜਦੋਂ ਆਉਂਦਾ ਤਾਂ ਉਦੋਂ ਇੱਕ ਗੱਲ ਦੀ ਚਰਚਾ ਮੈਂ ਕਰਦਾ ਹੀ ਹਾਂ ਤੇ ਮੈਂ ਯਾਦ ਵੀ ਕਰਦਾ, ਤੇ ਹੋ ਵੀ ਨਹੀਂ ਸਕਦਾ ਵੀ ਮੈਂ ਇੱਥੇ ਆਵਾਂ ਤੇ ਮੈਂ ਉਸ ਸ਼ਖਸੀਅਤ ਨੂੰ ਨਾ ਯਾਦ ਕਰਾਂ ਜਿਹਨੇ ਇਹ ਸਾਰੇ ਕੰਮ ਦੀ ਸ਼ੁਰੂਆਤ ਜਿਹੜੀ ਕੀਤੀ, ਸਰਦਾਰ ਅਮਰੀਕ ਸਿੰਘ, ਮੇਰੇ ਵੱਡੇ ਭਰਾ, ਜਿਹੜੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਵੀ ਦੇਵੇ ਔਰ ਨਾਲ ਆਪਣੇ ਚਰਨਾਂ 'ਚ ਵੀ ਨਿਵਾਸ ਦੇਵੇ। ਤੇ ਉਹ ਸਾਡੇ ਵਿੱਚ ਨਹੀਂ ਭਾਵੇਂ ਰਹੇ, ਪਰ ਮੈਨੂੰ ਇੱਦਾਂ ਲੱਗਦਾ ਵੀ ਉਹ ਸਾਡੇ ਵਿੱਚ ਹੀ ਕਿਤੇ ਨਾ ਕਿਤੇ ਘੁੰਮ ਰਹੇ ਨੇ, ਕਿਉਂਕਿ ਉਹਨਾਂ ਨੇ ਇਹ ਜਿਹੜਾ ਕੰਮ ਸ਼ੁਰੂ ਕੀਤਾ, ਉਹਨਾਂ ਨੇ ਉਹਨਾਂ ਤੋਂ ਅਸੀਂ ਕੰਮ ਸਿੱਖਿਆ। ਉੱਨੀ ਸੌ ਪਚਾਨਵੇਂ ਦੇ ਵਿੱਚ ਮੈਂ ਤੇ ਉਹ ਇਕੱਠੇ ਸਰਦਾਰ ਅਮਰੀਕ ਸਿੰਘ ਤਹਿਸੀਲਦਾਰ ਐਮ ਸੀ ਬਣੇ, ਔਰ ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੇਰੀ ਉਮਰ ਵੀ ਛੋਟੀ ਹੁੰਦੀ ਸੀ ਉਦੋਂ, ਵੀ ਕਿੱਦਾਂ ਕੰਮ ਕਰਨਾ ਹੈ, ਤੇ ਉਹਨਾਂ ਨੇ ਸਾਨੂੰ ਕੰਮ ਕਾਰ ਕਰਨਾ ਸਿਖਾਇਆ। ਮੈਂ ਬੜੀ ਵਾਰੀ ਦੇਖਿਆ ਜਦੋਂ ਮੈਂ ਗਿਆਰਾਂ ਵਜੇ ਲੰਘਦਾ ਸੀ ਬਈ ਉਹਨਾਂ ਨੇ ਕਾਪੀ ਫੜੀ ਹੁੰਦੀ ਸੀ ਹੱਥ ਵਿੱਚ ਸ਼ਾਮ ਵੇਲੇ ਤੇ ਦੇਖਦੇ ਜਾਂਦੇ ਸੀ ਕਿੰਨੇ ਨੰਬਰ ਸਟਰੀਟ ਲਾਈਟ ਬਲਦਾ, ਕਿੰਨੇ ਨੰਬਰ ਚੱਲਦੀ ਹੈ, ਕਿੰਨੇ ਦਾ ਬੱਲਬ ਫਿਊਜ਼ ਹੈ, ਕਿੰਨੇ ਦਾ ਪੋਲ ਟੁੱਟਿਆ ਹੋਇਆ। ਫਿਰ ਜਾ ਕੇ ਉੱਥੇ ਉਹ ਕੰਮ ਕਰਾਉਂਦੇ ਸੀ। ਅਸੀਂ ਉਹਨਾਂ ਤੋਂ ਕੰਮ ਸਿੱਖਿਆ ਤੇ ਉਹਨਾਂ ਨੇ ਇਹ ਲਾਈਨ ਤੋਰੀ ਤੇ ਉਹਨਾਂ ਦੇ ਬੱਚੇ ਅੱਗੇ, ਕਿਉਂਕਿ ਜਿਹੜੇ ਬੰਦੇ ਚੰਗੇ ਕੰਮ ਕਰਦੇ ਨੇ ਉਹਨਾਂ ਦੇ ਬੱਚੇ ਵੀ ਅੱਗੇ ਚੰਗੇ ਹੀ ਨਿਕਲਦੇ ਨੇ, ਪਰਮਾਤਮਾ ਉਹਨਾਂ 'ਤੇ ਵੀ ਕਿਰਪਾ ਕਰਦਾ। ਤੇ ਉਹਨਾਂ ਨੇ ਵੀ ਅੱਗੇ ਇਹ ਪਰੰਪਰਾ ਤੋਰੀ ਤੇ ਜਿਹੜੀ ਲੋਕ ਸੇਵਾ ਹੈ ਇਹਨੂੰ ਜਾਰੀ ਰੱਖਿਆ ਹੋਇਆ। ਤੇ ਮੈਂ ਇਹਨਾਂ ਲਈ ਅਰਦਾਸ ਕਰਦਾ ਵੀ ਹੋਰ ਇਹਨਾਂ ਦੀ ਸਮੁੱਚੀ ਟੀਮ ਨੂੰ, ਜਿੰਨੇ ਵੀ ਇਹਨਾਂ ਦੇ ਨਾਲ, ਕੋਈ ਇਕੱਲਾ ਇਹ ਕੰਮ ਨਹੀਂ ਬੰਦਾ ਕਰ ਸਕਦਾ, ਮੈਂ ਲੰਬਾ ਨਾਂ ਹੈ ਲਿਸਟ ਲੈ ਨਹੀਂ ਸਕਦਾ ਹਾਂ, ਇਹ ਮਤਲਬ ਪੂਰੀ ਸਮੁੱਚੀ ਟੀਮ ਨੂੰ ਇਹ ਤਾਕਤ ਦੇਵੇ ਵੀ ਇਹ ਕੰਮ ਕਰਦੇ ਰਹਿਣ। ਤੇ ਇੱਕ ਮੈਂ ਹੋਰ ਇੱਥੇ ਚਰਚਾ ਕਰਨੀ ਆ, ਕਿਉਂਕਿ ਹੋਰ ਏਰੀਆ ਦੇ ਵੀ ਬੰਦੇ ਬੈਠੇ ਹੋਣਗੇ ਆਏ ਹੋਏ ਗਿਆਰਾਂ ਫੇਜ਼ ਤੋਂ ਬਿਨਾਂ। ਪਿੰਡਾਂ ਦੇ ਵਿੱਚ ਟੂਰਨਾਮੈਂਟਾਂ ਦੇ ਉੱਤੇ ਮੈਂ ਰੋਜ਼ ਜਾਂਦਾ, ਕਿਸੇ ਨਾ ਕਿਸੇ ਪਿੰਡ ਦੇ ਵਿੱਚ ਕਬੱਡੀ ਟੂਰਨਾਮੈਂਟ, ਕੁਸ਼ਤੀਆਂ, ਇਹ ਆਮ ਵਰਤਾਰਾ ਤੇ ਚੱਲਦੀਆਂ ਰਹਿੰਦੀਆਂ ਨੇ, ਕਿਉਂਕਿ ਉਹਨਾਂ ਨੂੰ ਬੜਾ ਸ਼ੌਕ ਹੈ। ਪਿੰਡ ਅਸੀਂ ਵੀ ਪਿੰਡਾਂ ਤੋਂ ਆਏ ਹੋਏ ਸਾਰੇ ਹੀ, ਪਰ ਉੱਥੇ ਇੱਕ ਮਾਹੌਲ ਜਿਹਾ ਬਣਿਆ ਹੁੰਦਾ, ਸਾਰੇ ਹੀ ਬਈ ਸਾਰੇ ਪਿੰਡ ਇਕੱਠਾ ਹੋ ਕੇ ਜਾਂ ਮਤਲਬ ਦੋ ਪਿੰਡ ਇਕੱਠੇ ਹੋ ਕੇ, ਤਿੰਨ ਪਿੰਡ ਇਕੱਠੇ ਹੋ ਕੇ ਉਹ ਇੱਕ ਵੱਡਾ ਟੂਰਨਾਮੈਂਟ ਆ ਜਿਹੜਾ ਉਹ ਕਰਾਉਂਦੇ ਨੇ ਤੇ ਕਰਾਉਂਦੇ ਰਹਿੰਦੇ ਨੇ। ਲੇਕਿਨ ਸ਼ਹਿਰ ਦੇ ਵਿੱਚ ਇਹ ਮੈਂ ਇੱਕ ਇੱਕੋ ਇੱਕ ਸਿੰਗਲ ਮਿਸਾਲ ਦੇਖੀ ਹੈ।
ਜਿਹੜਾ ਸ਼ਹਿਰ ਦੇ ਵਿੱਚ, ਮਤਲਬ ਉਹ ਵੀ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਅਲੱਗ-ਅਲੱਗ ਗੇਮਾਂ ਦਾ ਜਿਹੜਾ ਅ, ਇਹ ਟੂਰਨਾਮੈਂਟ ਕਰਾਉਂਦੇ ਨੇ, ਇਹ ਇੱਕ ਵਿਲੱਖਣ ਗੱਲ ਆ। ਤੇ ਮੈਨੂੰ ਅੱਜ ਹੀ ਮੇਰੇ ਦਿਮਾਗ ਵਿੱਚ ਬੈਠੇ ਬੈਠੇ ਗੱਲ ਆਈ ਆ ਵੀ ਬਾਕੀ ਤਾਂ ਮੈਂ ਕਿਤੇ, ਮੈਨੂੰ ਕਦੇ ਕਿਸੇ ਨੇ ਬੁਲਾਇਆ ਨਹੀਂ ਕਿਸੇ ਸ਼ਹਿਰ ਦੇ ਵਿੱਚ ਇਹ ਮਤਲਬ ਇੱਦਾਂ ਦੇ ਟੂਰਨਾਮੈਂਟ ਵਾਸਤੇ। ਤੇ ਮੈਂ ਵੀ ਹੁਣ ਹਰ ਜਗ੍ਹਾ ਜਾ ਕੇ ਇਨਕਰੇਜ ਵੀ ਕਰੂੰਗਾ, ਬੇਨਤੀ ਵੀ ਕਰੂੰਗਾ ਵੀ ਸ਼ਹਿਰਾਂ ਦੇ ਵਿੱਚ ਵੀ ਜਿਹੜੇ ਇੱਦਾਂ ਦੇ ਟੂਰਨਾਮੈਂਟ ਜਿਹੜੇ ਨੇ, ਇਹ ਲਗਾਤਾਰ ਹੁੰਦੇ ਰਹਿਣੇ ਚਾਹੀਦੇ ਨੇ। ਤੇ ਇਹਨਾਂ ਦੇ ਗਰੁੱਪ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਮੈਂ ਵੀ ਮਦਦ ਕਰੂੰਗਾ, ਤੁਸੀਂ ਬਾਕੀ ਵਾਰਡਾਂ ਦੇ ਵਿੱਚ ਜਾ ਕੇ ਤੇ ਸੈਕਟਰਾਂ ਦੇ ਵਿੱਚ ਵੀ ਜਾ ਕੇ ਦੋ ਦੋ ਚਾਰ ਸੈਕਟਰਾਂ 'ਚ ਇਕੱਠੇ ਹੋ ਕੇ ਇੱਦਾਂ ਦੇ ਟੂਰਨਾਮੈਂਟ ਜਿਹੜੇ ਕਰਾਓ, ਤਾਂ ਕਿ ਸਾਡੇ ਬੱਚੇ ਨੇ ਜਿਹੜੇ ਉਹ ਚੰਗੇ ਪਾਸੇ ਲੱਗ ਸਕਣ।